ਐਂ ਕਰ, ਮੈਂ ਆੜਤੀਏ ਕੋਲੋਂ ਆਇਆ, ਇਹ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਹੈ, ਸਮਝ ਗਿਆ।
ਮੈਂ ਤਾਂ ਸੌਰੀ ਹੋਏ ਚੰਦਰੇ ਨੇ ਜਿਹੜੇ ਮੇਰੇ ਨਾਲ ਕੱਟਦੇ ਨਹੀਂ ਹੈਗੇ।
ਲਿਆ ਫੜਾ, ਦੇ ਕੇ ਆਵਾਂ ਗੱਗੇ ਨੂੰ, ਉਹਨੇ ਵਿਚਾਰੇ ਨੇ ਰੇਹ ਚੱਕਣਾ। ਬੇਇੱਜ਼ਤੀ ਕਰਾਤੀ।
ਕਿਰਾ ਇੱਕ ਵਾਰੀ ਭਾਲੋ ਕਿਰਾ ਆਪਾਂ ਪੈਸੇ, ਆ ਜਾਓ।
ਹਾਂ ਹੀ ਹੁੰਦੀ ਹੁੰਦੀ ਹੈ। ਲੈ ਮੈਂ ਗੱਲ ਵੀ ਕਰ ਹੀ ਲਵਾਂ ਫੋਨ ਤੇ ਹੁਣ। ਭਾਬੀ ਬ- ਬਾੜੇ ਚ ਦੇਖ ਨਾ ਤਾਂ ਵੀਰਾ ਬਾਹਰ ਨੂੰ ਹੈ ਨਹੀਂ ਕੋਈ। ਹੈਲੋ, ਕਿਵੇਂ ਆ? ਹਾਂ, ਮੈਂ ਮੈਂ ਪੂਰੇ ਮਜ਼ੇ 'ਚ ਆ। ਹਾਂ ਹਾਂ, ਉਹੀ ਪ੍ਰੋਸੀਜਰ ਚੱਲ ਰਿਹਾ। ਪਹਿਲੀ ਚਾਲ ਤਾਂ ਮੇਰੀ ਕਾਮਯਾਬ ਹੋ ਗਈ, ਹੁਣ ਵਾਰੀ ਆ ਦੂਜੀ ਦੀ। ਹਾਂ ਹਾਂ, ਸਾਰਾ ਕੁਝ ਯਾਦ ਹੀ ਆ। ਮੈਂ ਭੁੱਲਣ ਵਾਲੀ ਚੀਜ਼ ਨਹੀਂ ਹੈਗੀ, ਨਾ ਮੈਂ ਭੁੱਲਾਂ ਤੇ ਨਾ ਮੈਂ ਭੁੱਲਣ ਦੇਵਾਂ। ਇਹ ਤਾਂ ਸੋਚਿਆ ਕਰੂ ਵੀ ਮੈਂ ਜਵਾਬ ਕਿਵੇਂ ਦੇਤਾ। ਉਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਨੇਰੀ ਵਗੀ ਕਿੱਧਰੋਂ ਆ ਤੇ ਚੱਲੀ ਕਿੱਧਰ ਨੂੰ ਤੇ ਗਈ ਕਿੱਧਰ ਨੂੰ। ਉਹ ਮੈਨੂੰ ਯਾਦ ਨਾ ਕਰਾਇਆ ਕਰ, ਮੈਨੂੰ ਸਭ ਕੁਝ ਯਾਦ ਆ। ਜਿੱਥੇ ਮੈਂ ਇੰਨਾ ਦਿਮਾਗ ਲਾ ਸਕਦੀ ਆ ਨਾ, ਅੱਗੇ ਵੀ ਮੇਰਾ ਦਿਮਾਗ ਕੰਮ ਕਰਦਾ। ਬਸ ਠੀਕ ਆ, ਤੂੰ ਮੇਰੇ ਫੋਨ ਦਾ ਵੇਟ ਕਰੀ, ਜਦ ਮੈਂ ਫੋਨ ਕੀਤਾ ਨਾ ਤਿਆਰ ਰਹੀਂ ਬਸ। ਠੀਕ ਆ। ਹਾਂ, ਬੜੀ ਜ਼ੁਬਾਨ ਜੀ ਨਾਲ ਲੜਾਇਆ ਕਰ ਮੇਰੇ ਨਾਲ। ਚੰਗਾ। ਲੈ ਭਾਬੀ ਕੁਰੇ, ਹੁਣ ਨਾ ਆਪਦੀ ਢੂਈ ਕਰੜੀ ਕਰ ਲਾ। ਜਿਹੜਾ ਥੱਪਾ ਤੇਰੀ ਢੂਈ ਤੇ ਹੁਣ ਪੈਣਾ ਨਾ, ਤੂੰ ਸੋਚਿਆ ਵੀ ਨਹੀਂ ਹੋਣਾ।
ਕਿਉਂ ਅਵਤਾਰ? ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਹੈਲੋ, ਮੇਰੀ ਗੱਲ ਸੁਣਦਾ ਹੈ?
ਹਾਂ ਬਾਪੂ। ਹਾਂ ਹਾਂ।
ਮੈਂ ਕਿਹਾ ਤੂੰ ਬਹੂ ਨੂੰ ਪੁੱਛ ਲੈਂਦਾ ਕੀ ਹੈ, ਕਿਤੇ ਇੱਧਰ ਉੱਧਰ ਨਾ ਕਰਤੇ ਹੁਣ ਉਹਨੇ, ਜਾਂ ਉਹਦੇ ਪੇਕਿਆਂ ਨੂੰ ਨੇ ਭੇਜਤੇ ਹੁਣ।
ਬਾਪੂ ਚੱਲ ਪੁੱਛ ਤਾਂ ਲਵਾਂਗੇ, ਗੱਲ ਤਾਂ ਸੋਚਣ ਦੀ ਇਹ ਆ ਵੀ ਪੈਸੇ ਗਏ ਤਾਂ ਗਏ ਕਿੱਥੇ?
ਹੂੰ ਉਹੀ ਤਾਂ ਗੱਲ ਕਰਦਾ ਐ ਵੀ ਘਰੇ ਆਪਾਂ ਚਾਰੇ ਜਾਣੇ ਆ, ਹੋਰ ਤਾਂ ਕੋਈ ਹੈ ਹੀ ਨਹੀਂ ਵੀ ਪੈਸੇ।
ਹਾਂ, ਕੋਈ ਆਇਆ ਨਹੀਂ, ਕੋਈ ਗਿਆ ਨਹੀਂ ਆਪਣੇ ਘਰੇ।
ਫੇਰ ਫੇਰ ਵੀ ਗਏ ਕਿੱਥੇ ਭਾਈ ਪੈਸੇ? ਤੂੰ ਮਾੜਾ ਜਿਹਾ ਵਡਿਆ ਕੇ ਪੁੱਛ ਬਹੂ ਨੂੰ।
ਚੱਲ ਬਾਪੂ ਪੁੱਛੂੰਗਾ ਮੈਂ।
ਹਾਂ, ਤੇ ਨਾਲੇ ਆ ਨਾ ਇਹ ਚੱਕੀ ਵਾਲਿਆਂ ਦਾ ਹਿਸਾਬ ਕਿਤਾਬ ਅੱਜ ਕਰਕੇ ਆਈ।
ਬਾਪੂ ਉਹ ਮੈਂ ਹਿਸਾਬ ਕਿਤਾਬ ਤਾਂ ਕਰਿਆ ਹੋਇਆ ਸੀਗਾ, ਉਹਨਾਂ ਦਾ ਪੰਦਰਾਂ ਸੌ ਰੁਪਇਆ ਬਣਦਾ ਆਪਣਾ ਪਸਾਈ ਦਾ, ਦੇ ਦੇ, ਮੈਂ ਦੇਈ ਆਊਂ।
ਹਾਂ, ਪੰਦਰਾਂ ਸੌ ਰੁਪਏ ਬਣਦਾ।
ਹਾਂ,
ਫਿਰ ਚੱਲ ਉੱਥੇ ਕੁੜੀ ਨੂੰ ਕਹਿਣਾ, ਉਹ ਭਾਈ ਪਿੰਕੀ, ਕੁੜੇ ਪਿੰਕੀ,
ਹਾਂਜੀ ਬਾਪੂ, ਕੀ ਆ?
ਐਂ ਕਰ ਤੂੰ ਪੰਦਰਾਂ ਸੌ ਰੁਪਏ ਲਿਆ ਕੇ ਦੇ ਭਾਈ ਮੈਨੂੰ ਉੱਥੋਂ, ਤੇ ਆਪਾਂ ਚੱਕੀ ਵਾਲਿਆਂ ਨਾਲ ਨਿਬੇੜ ਆਵਾਂਗੇ।
ਮੈਂ ਕਿੱਥੋਂ ਲਿਆਦਾ? ਮੇਰੀਆਂ ਤਾਂ ਆਪਦੀਆਂ ਚੀਜ਼ਾਂ ਨਹੀਂ ਲੱਭਦੀਆਂ, ਮੈਂ ਤੁਹਾਨੂੰ ਕਿੱਥੋਂ ਲਿਆਦਾ ਕੁਛ?
ਹੈ ਹੁਣ ਤੇਰਾ ਕੀ ਗਵਾਚ ਗਿਆ ਭਾਈ?
ਤੈਨੂੰ ਕੀ ਹੋ ਗਿਆ ਹੁਣ?
ਮੇਰੀ ਲੜੀ ਗਵਾਚ ਗਈ, ਮੇਰੇ ਟੌਪਸ ਨਹੀਂ ਤੇ ਆਉਂਦੇ।
ਹੈ
ਓਏ ਇੱਥੇ ਹੀ ਹੋਣਗੇ ਕਿਤੇ, ਦੇਖ ਲੈ ਮਾੜਾ ਜਿਹਾ ਧਿਆਨ ਨਾਲ।
ਕਿ ਸਾਰੇ ਕਿਤੇ ਦੇਖ ਲਿਆ, ਬੈਡਾਂ ਤੇ ਤਾਂ ਰੱਖੇ ਆ ਮੈਂ ਰਾਤ ਕੱਢ ਕੇ।
ਕਮਾਲ ਦੀ ਗੱਲ ਹੈ ਨਾ। ਹੁਣ ਐਂ ਕਿਤਰੇ ਚੀਜ਼ਾਂ ਭੈਣੇ, ਕੋਈ ਭੂਤ ਪ੍ਰੇਤ ਤਾਂ ਨਹੀਂ ਆ ਗਈ ਆਪਣੇ ਘਰੇ ਵੀ ਉਹੀ ਚੱਕ ਚੱਕ ਗਾਇਬ ਕਰੀ ਜਾਂਦੀ ਆ?
ਮੈਂ ਤਾਂ ਮੈਂ ਤਾਂ ਸਵੇਰ ਦੀ ਲੱਭੀ ਜਾਂਦੀ ਆ, ਮੈਨੂੰ ਤਾਂ ਬਾਈ ਲੱਗਦਾ ਕਿ ਭੂਤ ਪ੍ਰੇਤ ਤਾਂ ਨਹੀਂ ਆ ਗਿਆ। ਪਹਿਲਾਂ ਪਚਵੰਜਾ ਹਜ਼ਾਰ ਰੁਪਿਆ ਗਾਇਬ ਹੋ ਗਿਆ, ਹੁਣ ਡੂਢ ਤੋਲੇ ਦੇ ਮੇਰੇ ਟੌਪਸ ਗਾਇਬ ਹੋ ਗਏ।
ਹੱਦ ਹੋ ਗਈ ਭਾਈ, ਇਹ ਤਾਂ ਬਹੁਤ ਹੀ ਜ਼ੁਲਮ ਹੋਈ ਜਾਂਦਾ ਹੈ। ਤੂੰ ਆਪਦਾ ਕਿਤੇ ਹੋਰ ਨਾ ਧਰ ਕੇ ਭੁੱਲ ਗਈ ਹੋਵੇਂ ਤੂੰ ਵੀ।
ਬਾਪੂ ਮੈਂ ਬੌਲੀ ਨਹੀਂ ਹੈਗੀ ਤੇਰੀ ਨੌ ਵਰਗੀ ਵੀ ਮੈਂ ਚੀਜ਼ਾਂ ਰੱਖ ਕੇ ਭੁੱਲ ਜੂੰਗੀ। ਕੀ ਪਤਾ ਹੁਣ ਬੌਲੀ ਹੈ ਕਿ ਬੌਲੀ ਹੋਣ ਦਾ ਡਰਾਮੇ ਕਰਦੀ ਹੈ।
ਹਾਂ ਹੋ
ਗੱਲਾਂ ਤਾਂ ਬਾਪੂ ਖਾਸੇ ਚਿਰ ਦੀਆਂ ਹੁੰਦੀਆਂ ਨੇ ਇਹ ਆਪਣੇ ਘਰੇ। ਪਿੰਕੀ, ਮੈਂ ਨਾ ਗੌਰ ਨਹੀਂ ਸੀ ਕਰਦਾ, ਪੈਸੇ ਫੜਾ ਆਂਦਾ, ਜੇ ਮੈਂ ਪੁੱਛਦਾ ਨਾ ਕਦੇ, ਕਹਿੰਦੀ ਸਬਜ਼ੀ ਲਿਆਂਦੀ, ਆ ਲਿਆਂਦਾ, ਐਂ ਟਾਲ ਮਟੋਲ ਕਰ ਦਿੰਦੀ।
ਬਾਪੂ ਮੈਨੂੰ ਲੱਗਦਾ ਹੈ ਵੀ ਭਾਬੀ ਪੱਕਾ ਸਾਰਾ ਕੁਝ ਉਹਦੇ ਪੇਕੇ ਦੇ ਕੇ ਹੁੰਦੀ ਹੈ।
ਹਾਂ, ਉਹ ਨਾ ਨਾ ਪੁੱਤ, ਮੇਰੀ ਨੂੰਹ ਇਹੋ ਜਿਹੀ ਨਹੀਂ ਹੈਗੀ ਵੀ ਪੇਕੇ ਕੋਈ ਚੀਜ਼ ਫੜਾਉਣ ਜਾਵੇ। ਇਹ ਤੁਸੀਂ ਵਹਿਮ ਕਰਦੇ ਹੋ ਐਵੇਂ।
ਰਹਿਣ ਦੇ, ਤੂੰ ਨਹੀਂ ਸੁਣਦਾ ਬਾਈ ਇਹ ਤਾਂ।
ਬਾਪੂ ਤੇਰੀਆਂ ਇੰਨਾ ਗੱਲਾਂ ਕਰਕੇ ਸਾਨੂੰ ਐਡਾ ਵੱਡਾ ਘਾਟਾ ਪਹਿਲਾਂ ਪੈ ਗਿਆ।
ਹਾਂ
ਉਹ ਸੋਨੂੰ ਪਤਾ ਨਹੀਂ ਕਿੰਨੀ ਸਿਆਣੀ ਹੈ ਮੇਰੀ ਨੂੰਹ, ਤੁਸੀਂ ਤਾਂ ਇੱਕ ਪਾਸੇ ਜਾਈਏ।
ਬਾਪੂ, ਤੇਰੀ ਅੱਖਾਂ ਦੇ ਨਾ ਪੱਟੀ ਬੰਨੀ ਹੋਈ ਐ ਤੇ ਜਦੋਂ ਤੇਰੀਆਂ ਅੱਖਾਂ ਦੁਖੀਆਂ ਤੈਨੂੰ ਫੇਰ ਪਤਾ ਲੱਗੂ।
ਤੂੰ ਸਿਆਣੀ ਸਿਆਣੀ ਦੇ ਚੱਕਰ 'ਚ ਸਾਡਾ ਕਰੂੰਡਾ ਕਰਾ ਦੇਗਾ।
ਠੀਕ ਹੈ।
ਹਾਂ, ਪਹਿਲਾਂ ਪਚਵੰਜਾ ਹਜ਼ਾਰ ਰੁਪਏ ਉਹ ਗਾਇਬ ਹੋ ਗਿਆ, ਹੁਣ ਲੱਖ ਰੁਪਏ ਦਾ ਮੇਰਾ ਸੋਨਾ ਗਾਇਬ ਹੋ ਗਿਆ। ਬਈ ਐ ਤਾਂ ਆਪਣੇ ਘਰ ਨੂੰ ਘਾਟਾ ਹੀ ਐ।
ਨਹੀਂ ਇਹਦਾ ਮਤਲਬ ਹੈ ਵੀ ਬਹੂ ਨੇ ਚੱਕ ਲਏ ਫਿਰ ਉਹ ਉਸੇ
ਹੋਰ ਉਹ ਤਾਂ ਹੈਗਾ ਹੀ ਆ।
ਕੀ ਕੀ ਪਤਾ ਉਹਦੇ ਪੇਕਿਆਂ ਨੂੰ ਦਿੰਦੀ ਹੋਵੇ।
ਨੇ ਗਾਇਬ ਕਰ ਲਏ। ਮੈਨੂੰ ਤਾਂ ਲੱਗਦਾ ਨਹੀਂ ਭਾਈ, ਸੋਨੂੰ ਦੇਖ ਲਓ ਜੇ ਕੋਈ।
ਤੈਨੂੰ ਨਹੀਂ ਲੱਗਦਾ ਬਾਪੂ। ਚੱਲ ਫਿਰ ਐਂ ਕਰੋ, ਜੇ ਤੁਹਾਨੂੰ ਐ ਲੱਗਦਾ ਨਾ ਵੀ ਭਾਬੀ ਸੱਚੀ ਐ, ਬਈ ਆਪਾਂ ਇੱਕ ਕੰਮ ਕਰਦੇ ਆਂ, ਤੂੰ ਐਂ ਕਰ, ਤੂੰ ਭਾਬੀ ਤੋਂ ਨਾ ਪੇਕਿਆਂ ਤੋਂ ਨਾ ਢਾਈ ਲੱਖ ਰੁਪਇਆ ਮੰਗਾ ਲਾ।
ਹਾਂ ਹਾਂ,
ਢਾਈ ਲੱਖ?
ਹਾਂ ਬਾਪੂ, ਉਹ ਵੀ ਜਦੋਂ ਰਿਸ਼ਤਾ ਹੋਇਆ ਸੀ ਨਾ, ਉਹਨਾਂ ਨੇ ਪੈਸੇ ਕੁਛ ਨਹੀਂ ਸੀ ਦਿੱਤਾ, ਠੀਕ ਹੈ ਨਾ, ਜਿਹੜੇ ਝੋਲੀ ਪਵਾਉਂਦੇ ਹੁੰਦੇ ਨੇ।
ਆਹ ਗੱਲ ਤੇਰੀ ਸਹੀ ਆ।
ਉਹਨਾਂ ਨੇ ਕਿਹਾ ਸੀ ਜਦੋਂ ਪ੍ਰਾਹੁਣੇ ਨੂੰ ਲੋੜ ਹੋਈ ਭਾਈ ਅਸੀਂ- ਅਸੀਂ ਉਦੋਂ ਦੇ ਦਾਂਗੇ, ਨਾਲੇ ਉਦੋਂ ਸਾਡਾ ਹੱਥ ਸੈੱਟ ਹੋਊਗਾ।
ਬਾਪੂ ਕਿਹਾ ਸੀ ਉਹਨਾਂ ਨੇ ਇਹ ਗੱਲ।
ਉਹ ਤੁਹਾਡੀ ਮਰਜ਼ੀ ਆ ਭਾਈ, ਮੈਂ ਤਾਂ ਇਹ ਗੱਲ ਨੂੰ ਚਾਹੁੰਦਾ ਨਹੀਂ। ਮੈਂ ਤਾਂ ਕਹਿੰਦਾ ਤੁਸੀਂ ਆਪਦੀ ਘਰ ਦੀ ਗੱਲ ਘਰ 'ਚ ਹੀ ਰੱਖੋ।
ਬਾਪੂ ਤੂੰ ਤਾਂ ਸਾਨੂੰ ਵੀ ਨਹੀਂ ਚਾਹੁੰਦਾ, ਤੂੰ ਚੁੱਪ ਹੀ ਰਹਿ ਹੁਣ।
ਬਾਪੂ ਦਾ ਘਾਟੇ ਨੂੰ ਹੀ ਆ ਪਿੰਕੀ।
ਹਾਂ ਬਈ ਤੂੰ ਤੂੰ ਭਾਬੀ ਨੂੰ ਬੁਲਾ।
ਕੋਈ ਨਹੀਂ, ਤੁਸੀਂ ਐਂ ਕਰੋ।
ਚੱਲ
ਬਾਪੂ ਤੂੰ ਉਹਦਾ ਮੂੰਹ ਬੰਦ ਰੱਖੀ ਹੁਣ।
ਚੰਗਾ ਭਾਈ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ ਫਿਰ।
ਕੁਲਦੀਪ, ਕੁਲਦੀਪ ਉਰੇ ਆ ਇੱਕ ਮਿੰਟ।
ਇੱਧਰ ਕਿੱਥੇ ਐ? ਉਹ ਤਾਂ ਉੱਧਰ ਬੈਠੀ ਹੁੰਦੀ ਐ।
ਕੁਲਦੀਪ,
ਉਹ ਹੁਣ ਉੱਥੇ ਵਗ ਜਾਓ ਕੋਲੇ।
ਭਾਬੀ
ਨਹੀਂ, ਉਰੀ ਸਾਦੇ ਆ ਬਾਪੂ, ਤੇਰੇ ਮੂੰਹ ਤੇ ਹੀ ਸਾਦੇ ਆ।
ਦੇਖ ਲਾ, ਐਡੀ ਬੋਲੀ ਉਹਨੂੰ ਸੁਣਦਾ ਵੀ ਨਹੀਂ ਹੈਗਾ।
ਉਹ ਭਾਈ ਇਹ ਗੱਲ ਤੁਸੀਂ ਆਪਦੀ ਮਰਜ਼ੀ ਨਾਲ ਕਰੋ, ਮੈਥੋਂ ਨਹੀਂ ਇਹ ਗੱਲ ਚਾਹੀਦਾ ਫਿਰ ਤੁਹਾਡੀ ਗੱਲ 'ਚ।
ਚੱਲ ਠੀਕ ਆ ਬਾਪੂ, ਤੂੰ ਪਾਸੇ ਰਹਿ ਸਾਡੀਆਂ ਗੱਲਾਂ ਤੋਂ।
ਕੀ ਗੱਲ ਹੋ?
ਗੱਲ ਸੁਣ ਕੁਲਦੀਪ,
ਭਾਬੀ ਤਾਂ ਤੂੰ ਬਾਈ ਦੀ ਸੁਣ, ਅੱਗੇ ਹੋ।
ਆਪਾਂ ਨਾ ਭਰਨੇ ਆ ਪੈਸੇ, ਠੀਕ ਆ, ਨਾਲੇ ਲਿਆਉਣਾ ਘਰੇ। ਤੂੰ ਐ ਕਰ, ਤੇਰੇ ਭਾਈ ਨੂੰ ਫੋਨ ਕਰ ਵੀ ਢਾਈ ਲੱਖ ਰੁਪਈਆ ਦੇ ਦੇ ਆਪਾਂ ਨੂੰ।
ਇੰਨੇ ਪੈਸੇ ਜੀ ਉਹਨਾਂ ਕੋਲੇ ਕਿੱਥੋਂ ਆਏ ਇੰਨੇ ਪੈਸੇ?
ਕਿਉਂ?
ਨਾਲੇ ਆਪਣਾ ਘਰੇ ਵਧੀਆ ਗੁਜ਼ਾਰਾ ਤਾਂ ਹੋ ਹੀ ਜਾਂਦਾਗਾ।
ਕਿਹਾ ਸੀ ਉਹਨਾਂ ਨੇ ਆਪਾਂ ਨੂੰ ਉਦੋਂ ਵੀ ਜਦੋਂ ਲੋੜ ਹੋਈ ਦੱਸ ਦਿਓ, ਹੁਣ ਆਪਾਂ ਨੂੰ ਲੋੜ ਆ।
ਉਹ ਕਿੱਥੋਂ ਦੇ ਦੇਣਗੇ? ਨਾਲੇ ਇੰਨੇ ਥੋੜੀ ਕਿਹਾ ਸੀਗਾ ਉਹਨਾਂ ਨੇ।
ਭਾਬੀ ਫਿਰ ਐ ਕਰ, ਉਹੀ ਦੇ ਦੇ ਜਿਹੜਾ ਪਚਵੰਜਾ ਹਜ਼ਾਰ ਤੈਨੇ ਲੁਕੋ ਲਿਆ, ਨਾਲੇ ਮੇਰੀਆਂ ਟੂਮਾਂ ਚੱਕ ਲੀਆਂ ਤੈਂ।
ਕੀ ਕਹੀ ਜਾਂਦੀ ਆ ਪਿੰਕੀ, ਕਿਉਂ ਤੁਸੀਂ ਮੇਰੇ ਤੇ ਜਿਹੜੇ ਇਲਜ਼ਾਮ ਲਾਈ ਜਾਂਦੇ ਹੋ? ਮੈਂ ਕੋਈ ਪੈਸਾ ਨਹੀਂ ਚੱਕਿਆ, ਮੈਂ ਕੋਈ ਟੂਮ ਨਹੀਂ ਚੱਕੀ।
ਭਾਬੀ ਫਿਰ ਗਏ ਕਿੱਧਰ?
ਹੋਈ ਕੀ ਜਾਂਦਾ ਮੇਰੇ ਨਾਲ?
ਨਾ ਹੋਰ ਘਰ ਖਾ ਗਿਆ, ਘਰ ਖਾ ਗਿਆ ਆਪਣਾ।
ਘਰ 'ਚ ਮੈਂ ਹੀ ਆ ਇਕੱਲੀ ਜਿਹੜੀ ਚੀਜ਼ਾਂ ਚੱਕਦੀ ਆ,
ਧਰਤੀ ਖਾ ਗਈ ਹੋਣੀ। ਹੋਰ ਆਪਣੇ ਘਰੇ ਹੈਗਾ ਕੌਣ ਆ? ਕੌਣ ਆਪਣੇ ਘਰੇ ਹੋਰ?
ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ।
ਅੱਛਾ ਦੇਖ ਲੈ ਭਾਈ, ਹੁਣ ਆਪਾਂ ਨੂੰ ਮਾੜੇ ਬਣਾਉਂਦੀ ਆ। ਪੇਕੇ ਤਾਂ ਤੇਰੇ ਚੰਗੇ ਹੋ ਗਏ ਜਿਹੜੇ ਹੁਣ ਮੇਰੇ ਭਾਈ ਨੂੰ ਦਾਜ ਵੀ ਨਹੀਂ ਦੇ ਸਕਦੇ, ਕਹਿ ਕੇ ਮੁੱਕਰ ਗਿਆ ਕਿ ਜਦੋਂ ਪ੍ਰਾਹੁਣੇ ਨੂੰ ਲੋੜ ਆਈ ਅਸੀਂ ਦੇ ਦਾਂਗੇ, ਤੇ ਹੁਣ ਕਹਿੰਦੀ ਮੇਰੇ ਭਾਈ ਕੋਲ ਤਾਂ ਕੁਛ ਹੈ ਨਹੀਂ, ਆਈ ਮੁੱਕਰਨਾ ਜਾਣਦੇ ਹੋ।
ਕੋਈ ਵੀਹ ਪੰਜਾਹ ਹਜ਼ਾਰ ਹੁੰਦਾ ਦੇਣ ਲਈ ਕਿਹਾ ਸੀ ਉਹਨਾਂ ਨੇ। ਉਹਨਾਂ ਨੇ ਇਹ ਕਿਹਾ ਸੀ ਵੀ ਮੋਟਰਸਾਈਕਲ ਤੱਕ ਦੇ ਪੈਸੇ ਦੇ ਸਕਦੇ ਆ, ਉਹ ਵੀ ਜੇ ਤੁਹਾਨੂੰ ਲੋੜ ਹੋਈ ਤਾਂ ਲੈ ਲਿਓ।
ਚੱਲ ਫਿਰ ਆਏ ਕਰ ਨਾ, ਢਾਈ ਲੱਖ ਡੂਢ ਲੱਖ ਦਾ ਬੁਲਟ ਆਉਂਦਾ, ਇੰਨੇ ਜੋਗੇ ਤਾਂ ਤੇਰੇ ਪੇਕੇ ਹੋਣਗੇ, ਬੁਲਟ ਦੇ ਪੈਸੇ ਦੇ ਦੇਣ ਫਿਰ।
ਆਏ ਪੱਕਾ ਵਾਅਦਾ ਤਾਂ ਨਹੀਂ ਸੀ ਨਾ ਚੀਜ਼ਾਂ। ਕੀ ਕਹੀ ਜਾਂਦੀ ਤੁਸੀਂ ਇਹਨੂੰ ਸਮਝਾਓ।
ਠੀਕ ਹੀ ਤਾਂ ਕਹਿੰਦੀ ਆ, ਕਹਿਣ ਨੂੰ ਹੋਰ ਤੈਨੂੰ ਨਹੀਂ ਸੁਣਦਾ ਕੀ ਕਹਿੰਦੀ ਆ।
ਬਾਈ ਤੂੰ ਹੀ ਨਰਮਾ, ਤੂੰ ਹੀ ਠੰਡਾ ਚੱਲ ਰਿਹਾ, ਤੇਰੀ ਨਰਮਾਈ ਦਾ ਫਾਇਦਾ ਚੱਕਦੀ ਆ ਇਹ।
ਕਿਉਂ ਪਿੰਕੀ, ਤੂੰ ਸਾਡੇ ਘਰ ਨੂੰ ਖਰਾਬ ਕਰਨ ਤੇ ਲੱਗੀ ਹੋਈ?
ਮੈਂ ਕੀ ਖਰਾਬ ਕਰਤਾ? ਖਰਾਬ ਤਾਂ ਤੂੰ ਕਰੀ ਜਾਂਦੀ ਆ। ਜਿਹੜੀ ਤੀਵੀਂ ਪੇਕਿਆਂ ਦੀ ਚੱਸ ਰੱਖਦੀ ਹੋਵੇ ਨਾ, ਵਿਆਹ ਕਰਾ ਕੇ ਵੀ ਪੇਕਿਆਂ ਕੰਨੀ ਝਾਕ ਹੋਵੇ, ਉਹ ਘਰ ਨਹੀਂ ਵਸਦੇ ਹੁੰਦੇ।
ਤੇਰੇ ਮ- ਮੈਨੂੰ ਇਹ ਗੱਲਾਂ ਕਹਿਣ ਤੇ ਬਜਾਏ ਨਾ ਤੂੰ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਵੀ ਕੌਣ ਪੇਕੇ ਬੈਠਾ।
ਪੇਕੇ ਬੈਠੀ ਆ, ਪੇਕਿਆਂ ਤੋਂ ਕਦੇ ਲਾਲਚ ਨਹੀਂ ਕੀਤਾ ਜਾਂ ਪੇਕਿਆਂ ਨੂੰ ਕਦੇ ਦਿੱਤਾ ਨਹੀਂ ਆਦੇ ਸਹੁਰਿਆਂ ਤੋਂ ਲਿਆ ਲਿਆ ਕੇ। ਜਦ ਪੇਕਿਆਂ ਨੂੰ ਦਿੱਤਾ ਹੁੰਦਾ ਨਾ, ਤੇਰੇ ਵਾਂਗੂ ਰਾਜ ਕਰਦੀ ਹੁੰਦੀ ਆ ਉਹਦੇ ਸਹੁਰਿਆਂ ਤੇ।
ਫਿਰ ਮੈਂ ਕੀ ਦਿੰਨੀ, ਮੈਂ ਕਿਹਨੂੰ ਦਿੰਨੀ ਆ? ਕੌਣ ਆਇਆ ਮੇਰੇ ਪੇਕੇ?
ਹੋਰ ਫਿਰ ਪੈਸੇ ਜਾਂਦੇ ਕਿੱਧਰ ਨੇ? ਚੀਜ਼ਾਂ ਜਾਂਦੀਆਂ ਕਿੱਥੇ ਨੇ?
ਘਰ 'ਚ ਹੀ ਨੇ ਜੀ, ਹੋਰ ਕਿੱਥੇ ਜਾਣੀਆਂ ਨੇ?
ਐਂ ਕਰ ਫਿਰ, ਜੇ ਤੂੰ ਆਪਦੇ ਪੇਕੇ ਤੋਂ ਪੈਸੇ ਨਹੀਂ ਨਾ ਲਿਆ ਸਕਦੀ, ਤੂੰ ਆਪਦੇ ਭਾਈ ਨੂੰ ਫੋਨ ਕਰ ਜਾਂ ਉਹਦੇ ਨਾਲ ਹੀ ਵਗ ਜਾ ਤੂੰ ਵੀ, ਜਾ।
ਮੈਂ ਕਿੱਥੇ ਜਾਊਂਗੀ ਜੀ?
ਨਹੀਂ ਨਹੀਂ, ਜਾ ਤੂੰ ਢਾਈ ਲੱਖ ਲੈ ਕੇ ਹੀ ਆਈ।
ਮੈਂ ਕਿੱਥੇ?
ਉਹਨਾਂ ਚਿਰ ਨਾ ਇਸ ਘਰੇ ਪੈਰ ਨਾ ਪਾਈ ਜਿੰਨਾ ਚਿਰ ਪੈਸੇ ਨਹੀਂ ਲੈ ਕੇ ਆਉਂਦੀ।
ਮਜ਼ਾਕ ਹੀ ਬਣਾ ਛੱਡਿਆ ਨੇ ਪਿੰਕੀ।
ਸਾਰਾ ਕੁਝ ਖਾ ਗਈ, ਘਰ ਨੂੰ ਘਾਟਾ ਕਿਸੇ ਥਾਂ ਦੀ।
ਉਹ ਭਾਈ, ਉਹ ਗੱਲ ਸੁਣ ਕੁੜੀਏ, ਉਹ ਕੁਲਦੀਪ। ਕੀ ਕਰਾਂ ਮੈਂ ਰੱਬਾ, ਆ ਕੀ ਹੋਈ ਜਾਂਦਾ ਹੈ? ਸਾਡੇ ਘਰੇ ਕਲੇਸ਼ ਕਿੱਥੋਂ ਆ ਗਿਆ? ਹੁਣ ਨਾ ਮੈਂ ਮੋੜ ਸਕਦਾ, ਨਾ ਮੈਨੂੰ ਕੁਝ ਕਹਿ ਸਕਦਾ। ਹੇ ਰੱਬਾ, ਆ ਕੀ ਹੋ ਗਿਆ ਸਾਡੇ ਘਰ ਨੂੰ, ਸਮਝ ਨਹੀਂ ਆ ਰਹੀ।
ਹੈਲੋ, ਕਿੱਥੇ ਰਹਿ ਜਾਣਾ ਹੁੰਨਾ? ਤੇਰੇ ਤੋਂ ਫੋਨ ਨਹੀਂ ਚੱਕਿਆ ਜਾਂਦਾ? ਹਾਂ, ਨਾਲੇ ਹੁਣ ਮੌਕਾ, ਦੋਨੋਂ ਤੀਰ ਜਮਾਂ ਐਨ ਨਿਸ਼ਾਨੇ ਤੇ ਲੱਗਿਆ ਜਾ ਕੇ। ਉਹ ਆਹੋ ਆਹੋ, ਦੋਨੋਂ ਕੰਮ ਹੋ ਗਏ। ਨਾਲੇ ਹੁਣ ਆ ਜੀ ਅੱਜ ਟਾਈਮ ਨਾਲ ਮੈਨੂੰ ਲੈਣ। ਉਹ ਪੈਸੇ ਵੀ ਲੈ ਲਏ ਤੇ ਭਾਬੀ ਦੀਆਂ ਟੂਮਾਂ ਵੀ, ਆਪਣਾ ਪੰਜ ਲੱਖ ਪੂਰਾ ਹੋ ਗਿਆ। ਹੋ ਆਪਾਂ ਕਿਸੇ ਤੋਂ ਕੀ ਲੈਣਾ, ਜਿਹੜਾ ਵਾਅਦਾ ਇਹਨਾਂ ਨੇ ਆਪਣੇ ਨਾਲ ਕਰਕੇ ਮੁੱਕਰੇ ਸੀ ਉਹ ਆਪਾਂ ਕਲੀਅਰ ਕਰ ਲਿਆ। ਹਾਂ, ਹੁਣ ਤੂੰ ਟਾਈਮ ਨਾਲ ਆ ਜੀ ਮੈਨੂੰ ਲੈਣ, ਜਿਹੜਾ ਇਹਨਾਂ ਨੂੰ ਪਤਾ ਹੀ ਨਾ ਲੱਗੇ।
ਹੂੰ, ਠੀਕ ਹੈ।
ਠੀਕ ਹੈ, ਚੰਗਾ ਚੰਗਾ ਚੰਗਾ, ਕੋਈ ਸੁਣ ਨਾ ਲਵੇ, ਬਾਕੀ ਗੱਲਾਂ ਬਾਅਦ ਚ। ਠੀਕ ਆ, ਕਿਸੇ ਨੇ ਨਹੀਂ ਸੁਣਿਆ, ਸ਼ੁਕਰ ਆ।
ਉਹ ਅਵਤਾਰ, ਅਵਤਾਰ, ਮੇਰੀ ਗੱਲ ਸੁਣ, ਤੂੰ ਕਿੱਧਰ ਤਿਆਰੀ ਕਰੀ ਜਾਂਦਾ?
ਹਾਂ ਬਾਪੂ। ਬਾਪੂ, ਮੈਂ ਜ਼ਰੂਰੀ ਕੰਮ ਜਾਣਾ ਇੱਕ।
ਉਹ ਤੂੰ ਜ਼ਰੂਰੀ ਕੰਮ ਨੂੰ ਰਹਿਣ ਦੇ ਜਿਹੜਾ।
ਕਿਉਂ?
ਆਹੋ, ਮੇਰੀ ਗੱਲ ਸੁਣ ਲੈ, ਅੱਜ ਤੱਕ ਕਿਤੇ ਨਹੀਂ ਜਾਣਾ, ਚਾਹੇ ਕਿੱਡੇ ਹੀ ਜ਼ਰੂਰੀ ਕੰਮ ਹੈ।
ਬਾਪੂ, ਬਾਲਾ ਜ਼ਰੂਰੀ ਕੰਮ ਸੀ, ਮੇਰਾ ਜਾਣਾ ਤਾਂ ਬਾਲਾ ਜ਼ਰੂਰੀ ਅੱਜ।
ਓਹੋ, ਜਿਹੜਾ ਅੱਜ ਘਰੇ ਜ਼ਰੂਰੀ ਹੈ ਨਾ, ਇਹ ਇਹ ਬਾਹਲਾ ਜ਼ਰੂਰੀ ਹੈ, ਤੂੰ ਜਾਣਾ ਨਹੀਂ। ਮੇਰੀ ਗੱਲ ਸੁਣ ਲੈ, ਪ੍ਰਾਹੁਣਾ ਆਊਗਾ, ਪਿੰਕੀ ਨੇ ਨਾ ਪ੍ਰਾਹੁਣੇ ਨੂੰ ਫੋਨ ਕੀਤਾ ਵੀ ਤੂੰ ਆ ਜਾ।
ਕੰਮ ਕੀ ਆ?
ਮੈਂ ਕਹਿੰਦਾ ਤੈਨੂੰ ਉਦੋਂ ਹੀ ਪਤਾ ਲੱਗੂ, ਤੂੰ ਬਸ ਚੁੱਪ ਕਰਕੇ ਤੁਰਿਆ ਫਿਰੀ ਘਰੇ, ਐ ਨਾ ਪਤਾ ਲੱਗੇ ਵੀ ਇਹ ਕਿਵੇਂ ਅੱਜ ਘਰੇ ਰਹਿ, ਤੂੰ ਅੱਜ ਜਾਣਾ ਨਹੀਂ।
ਚੱਲ ਠੀਕ ਆ ਬਾਪੂ, ਜੇ ਤੂੰ ਕਹਿਣਾ ਨਹੀਂ ਜਾਂਦਾ, ਪਰ ਮੇ- ਮੇਰਾ ਕੰਮ ਬਹੁਤ ਜ਼ਰੂਰੀ ਸੀ।
ਹਾਂ ਹਾਂ, ਇਹ ਉਹਦੀ ਕੋਈ ਨਹੀਂ, ਉਹਨੂੰ ਤੂੰ ਛੱਡ, ਆ ਜ਼ਰੂਰੀ ਹੈ।
ਠੀਕ
ਜਦੋਂ ਪ੍ਰਾਹੁਣਾ ਆ ਗਿਆ ਉਦੋਂ ਮਗਰੋਂ ਤੈਨੂੰ ਸਾਰੀ ਗੱਲ ਦੀ ਪਤਾ ਲੱਗ ਜੂ ਵੀ ਕੀ ਗੱਲ ਹੈ।
ਠੀਕ ਠੀਕ ਆ ਬਾਪੂ, ਠੀਕ ਹੈ, ਠੀਕ।
ਸਮਝ ਗਿਆ? ਅੱਜ ਜਾਣਾ ਨਹੀਂ ਅੱਜ ਤੈਂ। ਠੀਕ ਹੈ, ਚੰਗਾ।
ਪਤਾ ਨਹੀਂ ਕਿਹੋ ਜਿਹਾ ਸੁੱਖ ਦਾ ਸੁਨੇਹਾ ਦੇਊ, ਫੋਨ ਤੇ ਫੋਨ ਕਰੀ ਜਾਂਦੀ ਹੈ। ਪਿੰਕੀ,
ਆ ਲਓ ਜੀ, ਪਾਣੀ ਪੀ ਲਓ।
ਵਾਵਾ ਟਾਈਮ ਨਾਲ ਹੀ ਆ ਗਏ।
ਕਿਉਂ ਇੰਨੀ ਕੀ ਕਾਹਲ ਪਈ ਸੀ? ਇੰਨੇ ਤੂੰ ਜਲਦੀ ਜਲਦੀ ਫੋਨ ਕਰੀ ਜਾਂਦੀ ਆ, ਕੀ ਹੋਇਆ?
ਉਹ ਜਲਦੀ ਜਲਦੀ ਫੋਨ ਗਈ, ਬਸ ਜਿਹੜੇ ਕੰਮ ਨੂੰ ਆਈ ਸੀ ਮੈਂ, ਆਪਣਾ ਕੰਮ ਹੋ ਗਿਆ ਸੀ। ਮੈਂ ਕਿਹਾ ਚੱਲ ਮੈਂ ਫੋਨ ਕਰਕੇ ਟਾਈਮ ਨਾਲ ਘਰੇ ਵਗ ਜਾ, ਮੈਨੂੰ ਆਈ ਨੂੰ ਵੀ ਕਾਫੀ ਦਿਨ ਹੋ ਗਏ।
ਅੱਛਾ
ਨਹੀਂ
ਨਾ ਫੋਨ ਤਾਂ ਇੰਨੀ ਜਲਦੀ ਜਲਦੀ ਕਰ ਰਹੀ ਸੀ ਵੀ ਜੇ ਮੈਂ ਇੱਥੋਂ ਕੋਈ ਡਾਕਾ ਮਾਰ ਕੇ ਭੱਜਣਾ ਹੁੰਦਾ।
ਨਹੀਂ ਨਹੀਂ ਜੀ, ਆਪਦੇ ਘਰੇ ਕਿਹੜਾ ਡਾਕਾ ਮਾਰਨਾ। ਮੈਂ ਤਾਂ ਐਂ ਹੋ ਗਿਆ ਸੀ ਬਸ ਵੀ ਆਪਣਾ ਕੰਮ ਜਾ ਹੋ ਗਿਆ ਸੀਗਾ, ਬਾਪੂ ਨੇ ਕਰਤਾ ਸੀ। ਮੈਂ ਕਿਹਾ ਚੱਲ ਵੀ ਟਾਈਮ ਨਾਲ ਆਪਦੇ ਘਰੇ ਜਾਈਏ, ਮੈਨੂੰ ਆਈ ਨੂੰ ਵੀ ਕਾਸੇ ਦਿਨ ਹੋ ਗਏ ਨਹੀਂ, ਪੰਦਰਾਂ ਵੀਹ ਦਿਨ ਵਾਂਗੂ। ਮੈਂ ਕਿਹਾ ਫਿਰ ਐ ਕਹੂੰਗੇ ਵੀ ਕੰਮ ਦਾ ਟਾਈਮ ਹੈ, ਜਾ ਕੇ ਪੇਕੇ ਬੈਠੀ ਹੈ।
ਨਹੀਂ ਘਰੇ ਕੋਈ ਦਿਖਦਾ ਨਹੀਂਗਾ, ਬਾਪੂ ਵਰਗੇ, ਬਾਈ ਵਰਗੇ, ਭੈਣ ਕਿੱਥੇ ਆ?
ਬਾਪੂ ਵਰਗੇ ਤਾਂ ਉਰੀ ਹੋਣਗੇ ਹੀ ਅੰਦਰ, ਤੇ ਭੈਣ ਪੇਕੇ ਗਈ ਹੋਈ ਆ ਭਾਬੀ ਤਾਂ।
ਕਦੋਂ ਕਦੀ ਗਈ ਆ ਪੇਕੇ?
ਆ ਥੋੜੇ ਦਿਨ ਹੋਇਆ ਉੱਤੇ ਗਈ ਹੈ।
ਲੜ ਕੇ ਨਹੀਂ ਗਈ ਉਹ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਉਹ ਇਹਦੀ ਕਰਤੂਤ ਕਰਕੇ ਗਈ ਐ, ਉਹ ਕਿੱਥੇ ਜਾਣ ਵਾਲੀ ਵਿਚਾਰੀ।
ਬੈਠੋ ਜੀ, ਆਜੋ।
ਬੈਠੇ ਉਧਰ ਹੋ ਜਾ ਆਪਣੇ। ਉਹ ਠੀਕ ਹੈ ਭਾਈ?
ਬਾਈ ਸਤਿ ਸ਼੍ਰੀ ਅਕਾਲ।
ਹੋਰ ਸਤਨਾਮ?
ਵਧੀਆ ਜੀ ਵਧੀਆ। ਹਾਂ ਠੀਕ ਆ ਜੀ, ਤੁਸੀਂ ਦੱਸੋ
ਬਸ ਠੀਕ ਹੈ।
ਕਿਵੇਂ ਕਰਤੂਤ ਬਾਪੂ ਜੀ?
ਪੁੱਛ ਲੈ ਭਾਈ ਇਸੇ ਨੂੰ, ਦੱਸ ਦੇ ਭਾਈ ਹੁਣ ਖੁੱਲ ਕੇ ਕੀ ਗੱਲ ਹੈ।
ਮੈਂ ਕੀ ਦੱਸਾਂ ਬਾਪੂ, ਕਰਤੂਤ ਤਾਂ ਫਿਰ ਉਸੇ ਦੀ ਹੋ ਸੀ।
ਹਾਂ, ਉਸੇ ਦੀ ਸੀ, ਬਸ ਉਹਦੇ ਸਿਰ ਭਾਂਡਾ ਭੰਨ ਦੇ।
ਗੱਲ ਕੀ ਹੋਈ ਆ? ਗੱਲ ਤਾਂ ਦੱਸੋ ਨਾ ਮੈਨੂੰ, ਕੀ ਹੋਇਆ?
ਦੇਖ ਲਓ ਵੀਰੇ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ ਬਾਪੂ ਜੀ। ਨਾ ਮੇਰੀ ਗਲਤੀ ਹੈ ਇਹਦੇ ਚ ਹੁਣ?
ਤਾਂ ਹੋਰ ਹੁਣ ਲੜਦੀ ਤਾਂ ਤੂੰ ਰਹੀ ਆ ਉਹਦੇ ਨਾਲ, ਕਿਤੇ ਉਹਦੇ ਟੂਮਾ ਸਿਰ ਲਾਤੀਆਂ, ਕਿਧਰੇ ਉਹਦੇ ਸਿਰ ਪੈਸੇ ਲਾਤੇ। ਉਹ ਕਿਹੜੀ ਚੀਜ਼ ਹੈ ਜਿਹੜੀ ਉਹਦੇ ਸਿਰ ਨਹੀਂ ਲਾਈ? ਰਹਿੰਦੀ ਕੁੰਦੀ ਉਹਦੇ ਤੋਂ ਕੁੱਟ ਪਵਾਤੀ।
ਨਾ ਤੈਨੂੰ ਮੈਂ ਇਸ ਕੰਮ ਲਈ ਇੱਥੇ ਭੇਜਿਆ ਸੀ ਵੀ ਤੂੰ ਜਾ ਕੇ ਆਪਦੇ ਭਰਾ ਦਾ ਘਰ ਪੱਟ। ਜੇ ਤੂੰ ਇਹੋ ਜਿਹਾ ਕੁਛ ਕਰਦੀ ਹੈ ਨਾ, ਇਸੇ ਕਰਕੇ ਤਾਂ ਤੇਰੀ ਮੇਰੀ ਮਾਂ ਨਾਲ ਨਹੀਂ ਬਣਦੀ।
ਹਾਂ ਪੱਟ ਤਾਂ ਨਾ, ਫਿਰ ਹੋਰ ਕੀ ਕਰਦੀ? ਜਿਹੜੇ ਘਰ ਦੇ ਵਿੱਚ ਮੇਰੀ ਚੌਧਰ ਚੱਲਣੀ ਚਾਹੀਦੀ ਸੀ, ਉਹਦੀ ਚੱਲਦੀ ਸੀ। ਭਾਬੀ ਕਰਕੇ ਆਪਣੇ ਨਾਲ ਕੀਤਾ ਹੋਇਆ ਵਾਅਦਾ ਮੁੱਕਰ ਗਏ ਇਹ। ਇਹਨਾਂ ਨੇ ਉਹਦੇ ਮੂੰਹ ਨਾਲ ਕਿਹਾ ਸੀ ਵੀ ਅਸੀਂ ਪ੍ਰਾਹੁਣੇ ਦੀ ਝੋਲੀ ਜਿਹੜਾ ਪੰਜ ਲੱਖ ਪਾਉਣਾ ਨਾ, ਅਸੀਂ ਵਿਆਹ ਵੇਲੇ ਨਹੀਂ ਪਾਉਂਦੇ, ਜਦੋਂ ਪ੍ਰਾਹੁਣੇ ਨੂੰ ਲੋੜ ਹੋਈ ਅਸੀਂ ਉਦੋਂ ਦੇ ਦਾਂਗੇ। ਕੀ ਕੀਤਾ ਇਹਨਾਂ ਨੇ? ਮੁੱਕਰ ਗਏ ਨਾ ਆਪਾਂ ਨੂੰ। ਮਿੰਟ 'ਚ ਕਹਤਾ ਸਾਡੇ ਕੋਲ ਤਾਂ ਹੈ ਨਹੀਂ, ਧਾਰੇ ਵੀ ਨਹੀਂ ਦਿੱਤੇ ਇਹਨਾਂ ਨੇ। ਕੀ ਕਰਦੀ ਮੈਂ?
ਮੈਂ ਮੈਂ ਰੁਪਈਏ ਇਹਨਾਂ ਦੇ ਕੋਈ ਉਹ ਰੱਖਣੇ ਨਹੀਂ ਸੀ, ਮੈਨੂੰ ਲੋੜ ਸੀ। ਮੈਂ ਤੈਨੂੰ ਇਹ ਗੱਲ ਕਹਿ ਕੇ ਭੇਜਿਆ ਸੀਗਾ ਵੀ ਤੂੰ ਇੱਕ ਵਾਰੀ ਲੈ ਲਾ, ਜਦੋਂ ਹੱਥ ਪੈ ਗਿਆ ਮੈਂ ਨਾਲ ਦੀ ਨਾਲ ਇਹਨਾਂ ਦੇ ਵਾਪਸ ਕਰ ਦੇਣੇ ਆ।
ਫਿਰ ਉਹ ਇਸ ਗੱਲ ਤੇ ਆਏ ਨਹੀਂ ਆਏ ਕਿਹਦੇ ਕਰਕੇ? ਸਿਰਫ ਭਾਬੀ ਕਰਕੇ, ਕਿਉਂਕਿ ਇਸ ਘਰ ਦੇ ਵਿੱਚ ਨਾ ਭਾਬੀ ਦੀ ਚੌਧਰ ਚੱਲਦੀ ਸੀ, ਜਿਹੜੀ ਮੇਰੇ ਤੋਂ ਜਰੀ ਨਹੀਂ ਗਈ। ਮੈਂ ਚਾਹੁੰਦੀ ਆ ਵੀ ਮੇਰੇ ਸਹੁਰੇ ਵੀ ਤੇ ਮੇਰੇ ਪੇਕੇ ਵੀ ਮੇਰੀ ਉਹ ਚੱਲੇ, ਮੇਰੇ ਤੋਂ ਪੁੱਛ ਕੇ ਗੱਲ ਹੋਵੇ।
ਅੱਛਾ, ਤੇਰੀ ਉੱਥੇ ਵੀ ਚੱਲੇ, ਤੇਰੀ ਇੱਥੇ ਵੀ ਚੱਲੇ।
ਉਹ ਕੁਛ
ਐਡੀ ਕਿੱਡੀ ਕੁ ਤੂੰ ਰਾਜੇ ਦੀ ਧੀ ਐ ਵੀ ਤੇਰੀ ਚਾਰ ਸਪੇਰੇ ਚੱਲੇ ਨਾ। ਇੱਥੇ ਇਹਨਾਂ ਦਾ ਘਰ ਆ, ਇਹਨਾਂ ਦੀ ਹੀ ਚੱਲੂ, ਉੱਥੇ ਵੀ ਤੇਰਾ ਚੱਲਣ ਚਲਾਉਣ ਦਾ ਕੋਈ ਫਰਜ਼ ਨਹੀਂ ਬਣਦਾ। ਹਮੇਸ਼ਾ ਵਾਸਤੇ ਧੀਆਂ ਨਿਮਕੇ ਰਹਿੰਦੀਆਂ ਹੁੰਦੀਆਂ, ਕੰਮਕਾਰ ਕਰਦੀਆਂ ਹੁੰਦੀਆਂ, ਇੱਜ਼ਤ ਕਰਦੀਆਂ ਸਾਰੇ ਪਰਿਵਾਰ ਦੇ। ਤੇਰੇ ਤਾਂ ਗਿੱਠ ਜਿੱਡੀ ਜੀਭ ਲੱਗੀ ਆ, ਕਿਵੇਂ ਬੋਲੀ ਜਾਂਦੀ ਆ ਤੂੰ?
ਅੱਛਾ, ਇਹ ਮੁੱਕਰ ਸਕਦੇ ਆ ਗੱਲਾਂ ਕਹਿ ਕੇ, ਮ- ਮੈਂ ਆਪਦੀ ਨਹੀਂ ਚਲਾ ਸਕਦੀ। ਕੀ ਹੋ ਗਿਆ ਜੇ ਮੇਰਾ ਤਰੀਕਾ ਗਲਤ ਸੀ? ਪਰ ਕਰਨਾ ਤਾਂ ਮੈਂ ਸਹੀ ਚਾਹਿਆ ਨਾ।
ਇਹ ਸਹੀ ਨਹੀਂ ਪੁੱਤ, ਇਹ ਪ੍ਰਾਹੁਣਾ ਵੀ ਸਹੀ ਕਹਿੰਦਾ, ਤੂੰ ਗਲਤ ਹੈ ਇਸ ਥਾਂ ਤੇ, ਤੇਰਾ ਹੱਕ ਨਹੀਂ ਬਣਦਾ ਇੱਥੋਂ ਤੱਕ ਜਾਣ ਦਾ।
ਬਾਪੂ ਜੀ, ਜੇ ਤੁਸੀਂ ਆਪਣੀ ਜ਼ਬਾਨ ਤੇ ਰਹਿੰਦੇ, ਮੈਨੂੰ ਇਹ ਕੁਝ ਕਰਨ ਦੀ ਲੋੜ ਹੀ ਨਹੀਂ ਸੀ। ਨਾਲੇ ਰਹੀ ਗੱਲ ਘਰ 'ਚ ਚੌਧਰ ਚਲਾਉਣ ਦੀ, ਕੀ ਹੋ ਗਿਆ ਜੇ ਮੈਂ ਸੋਚ ਲਿਆ ਵੀ ਮੇਰੇ ਪੇਕੇ ਮੇਰੇ ਤੋਂ ਪੁੱਛ ਕੇ ਗੱਲ ਕਰ ਲਿਆ ਕਰਨ, ਮੈਂ ਕੁਝ ਗਲਤ ਕੀਤਾ?
ਆਹੋ, ਕੋਈ ਨਹੀਂ, ਜਿਹੜਾ ਪੰਜ ਲੱਖ ਦਾ ਵਾਅਦਾ ਕੀਤਾ ਸੀ ਨਾ, ਅਸੀਂ ਜ਼ਰੂਰ ਦੇਵਾਂਗੇ। ਕੀ ਹੋ ਗਿਆ, ਅਸੀਂ ਬਹੁਤ ਤੰਗੀ ਚ ਆਏ ਵੇ ਆ, ਤਾਂ ਕਰਕੇ ਨਹੀਂ ਦਿੱਤਾ ਗਿਆ ਸਾਥੋਂ, ਦੇ ਦਿਆਂਗੇ ਕੋਈ ਨਹੀਂ। ਤੇ ਪਰ ਐਂ ਤਾਂ ਥੋੜੀ ਸੀ ਵੀ ਤੂੰ ਐਂ ਕਰਕੇ ਪੈਸੇ ਲੈ ਜਾਵੇਂ।
ਬਾਪੂ ਜੀ, ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ, ਕਦੇ ਵੀ ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਜੇ ਕੋਈ ਗੱਲ ਹੁੰਦੀ ਹੈ ਨਾ, ਸੰਜਮ ਨਾਲ ਵੀ ਕੀਤੀ ਜਾ ਸਕਦੀ ਆ, ਪਰ ਜਿਹੜੇ ਹਿਸਾਬ ਨਾਲ ਤੂੰ ਇੰਨਾ ਕੁਛ ਕਰ ਰਹੀ ਹੈ ਨਾ, ਫਿਰ ਇਸ ਹਿਸਾਬ ਨਾਲ ਤੈਨੂੰ ਮੈਂ ਵੀ ਨਹੀਂ ਰੱਖ ਸਕਦਾ।
ਕਿਉਂ?
ਐ ਕਦੋਂ ਕਹਿੰਦੇ ਹੋ ਜੀ? ਕੀਤਾ ਤਾਂ ਮੈਂ ਸਾਰਾ ਕੁਝ ਤੁਹਾਡੇ ਕਰਕੇ ਹੀ ਆ।
ਮੈਂ ਤੈਨੂੰ ਇਹ ਕੁਛ ਤਾਂ ਨਹੀਂ ਕਹਿ ਕੇ ਤੋਰਿਆ ਸੀ ਵੀ ਤੂੰ ਜਾ ਕੇ ਉਹਨਾਂ ਦੇ ਗਲ 'ਚ ਫਾਹਾ ਪਾ ਲਾ।
ਕਿਉਂ ਧੀਏ, ਹੋ ਗਈ ਨਾ ਉਹੀ ਗੱਲ, ਨਾ ਉਹ ਕੁੱਤੇ ਦੀ ਗੱਲ ਹੋ ਗਈ ਧੋਬੀ ਵਾਲੇ ਦੀ, ਨਾ ਉਹ ਘਾਟ ਦਾ ਨਾ ਇੱਧਰ ਦਾ, ਹੁਣ ਉਹ ਗੱਲ ਤੇਰੇ ਨਾਲ ਹੋ ਗਈ।
ਨਾ ਨਾ ਜੀ, ਸਭ ਕਾਸੇ ਬਿਨਾਂ ਸਰ ਜੂ, ਪਰ ਮੈਨੂੰ ਆਪਦੇ ਘਰ ਬਿਨਾਂ ਨਹੀਂ ਸਰਨਾ। ਮੈਨੂੰ ਮਾਫ ਕਰ ਦਿਓ।
ਅੱਗੇ ਵਾਸਤੇ ਰਹਿਣਾ ਸਿੱਖ, ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਕਿਵੇਂ ਰਹੀਦਾ ਹੁੰਦਾ, ਕਿਵੇਂ ਰਿਸ਼ਤੇਦਾਰਾਂ ਨਾਲ ਵਰਤਣਾ ਹੁੰਦਾ।
ਬਾਪੂ ਜੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਂ ਆਪਦੀ ਚੌਧਰ ਚਲਾਉਣ ਦੇ ਚੱਕਰ 'ਚ ਕਿੰਨਾ ਕੁਝ ਖਰਾਬ ਕਰ ਲਿਆ, ਇਹ ਮੈਨੂੰ ਹੁਣ ਸਮਝ ਆਉਂਦੀ ਹੈ। ਬਾਪੂ ਜੀ, ਤੁਸੀਂ ਮੈਨੂੰ ਮਾਫ ਕਰ ਦਿਓ।
ਠੀਕ ਹੈ।
ਵੀਰੇ, ਤੂੰ ਵੀ ਮੈਨੂੰ ਮਾਫ ਕਰ ਦੇ।
ਪਿੰਕੀ, ਜੇ ਤੈਨੂੰ ਪੈਸਿਆਂ ਦੀ ਲੋੜ ਸੀ ਨਾ, ਤੂੰ ਸਿੱਧੀ ਤਰ੍ਹਾਂ ਮੰਗ ਲੈਂਦੀ, ਪਰ ਆਹ ਗਲਤ ਤਰੀਕਾ ਤੇਰਾ ਪੈਸੇ ਉਹ ਕਰਨ ਦਾ।
ਚੱਲ ਕੋਈ ਨਹੀਂ ਅਵਤਾਰ, ਹੁਣ ਐ ਕਰ, ਇਹਨੂੰ ਤਾਂ ਤੋਰ ਇਹਦੇ ਸਹੁਰੀ ਤੇ ਤੂੰ ਲੈ ਕੇ ਆ ਬਹੂ ਨੂੰ। ਜਿਹੜਾ ਕੁਛ ਹੋ ਗਿਆ ਠੀਕ ਹੋ ਗਿਆ, ਹੁਣ ਤੂੰ ਅਟਕ ਨਾ।
ਬਾਈ, ਜਿਹੜਾ ਤੁਸੀਂ ਪੈਸਿਆਂ ਦਾ ਸਾਡੇ ਨਾਲ ਵਾਅਦਾ ਕੀਤਾ ਸੀ ਨਾ, ਅਸੀਂ ਐਡੇ ਕੋਈ ਦੇਹਜੂ ਵੀ ਹੈ ਨਹੀਂ ਸੀਗੇ, ਸਾਨੂੰ ਲੋੜ ਸੀ। ਮੈਂ ਇਹਨੂੰ ਇਹੀ ਗੱਲ ਕਹਿ ਕੇ ਤੋਰਿਆ, ਚਾਹੇ ਪੁੱਛ ਲਓ, ਵੀ ਆਪਾਂ ਨੂੰ ਜਦੋਂ ਰੁਪਈਏ ਚਾਹੀਦੇ ਆ, ਆਪਾਂ ਆਪਣਾ ਡੰਗ ਸਾਰ ਕੇ ਨਾਲ ਦੀ ਨਾਲ ਉਹਨਾਂ ਦੇ ਆਪਾਂ ਵਾਪਸ ਕਰ ਦਾਂਗੇ। ਅਸੀਂ ਤੁਹਾਡੇ ਪੈਸਿਆਂ ਨਾਲ ਵੱਡੇ ਨਹੀਂ ਹੋ ਸਕਦੇ। ਜੇ ਸਾਡੀ ਸੋਚ ਚੰਗੀ ਹੋਊ ਨਾ, ਅਸੀਂ ਆਪਦੇ ਘਰੇ ਹੀ ਤਕੜੇ ਹੋ ਜਾਂਗੇ।
ਹਾਂਜੀ ਵੀਰੇ, ਇਹ 'ਚ ਇਹਨਾਂ ਦਾ ਕੋਈ ਕਸੂਰ ਨਹੀਂ। ਇਹਨਾਂ ਨੇ ਤਾਂ ਮੈਨੂੰ ਐਂ ਕਿਹਾ ਸੀ ਵੀ ਆਪਣਾ ਪੰਜ ਲੱਖ ਘਟਦਾ ਹੈ, ਵੀ ਬਾਪੂ ਜੀ ਨੂੰ ਕਹਿ ਦੀ ਵੀ ਦੇ ਦੂਗਾ, ਵੀ ਫੇਰ ਆਪਾਂ ਮੋੜ ਦਾਂਗੇ, ਚਾਹੇ ਨਾਲ ਵਿਆਜ ਵੀ ਲੈ ਲੈਣਾ।
ਕੋਈ ਨਹੀਂ ਭਾਈ, ਕੋਈ ਨਹੀਂ ਕੋਈ ਨਹੀਂ, ਜ਼ਰੂਰ। ਹੁਣ ਜੇ ਇਹ ਗੱਲ ਹੈ ਨਾ, ਤੁਹਾਨੂੰ ਛੇਤੀ ਪੈਸੇ ਦੇਵਾਂਗੇ ਭਾਈ ਅਸੀਂ, ਕੋਈ ਨਹੀਂ।
ਪਰ ਉਹਦਾ ਮੇਰੀ ਪਤਾ ਨਹੀਂ ਕੀ ਅੱਖਾਂ ਤੇ ਪੱਟੀ ਵੱਜੀ ਹੋਈ ਸੀ, ਪਰਦਾ ਪੈ ਗਿਆ ਮੇਰੇ ਦਿਮਾਗ ਤੇ, ਜਿਹੜਾ ਮੈਂ ਉਰੇ ਆ ਕੇ ਕੁਝ ਹੋਰ ਹੀ ਕਰਨ ਲੱਗ ਗਈ। ਇਹਨਾਂ ਵਾਲੀ ਗੱਲ ਕਰੀ ਤਾਂ ਮੇਰਾ ਧਿਆਨ ਹੀ ਨਹੀਂ ਰਿਹਾ।
ਪਿੰਕੀ, ਤੇਰੀ ਗਲਤ ਸੋਚ ਨੇ ਨਾ ਸਾਡਾ ਤਾਂ ਘਰ ਬਰਬਾਦ ਕਰਤਾ ਸੀ ਨਾ। ਇੱਕ ਥੋੜੀ ਜਿਹੀ ਤੇਰੀ ਗਲਤ ਸੋਚ ਨੇ ਕਿੱਥੇ ਲੈ ਗਏ ਸਾਡੇ ਘਰ ਨੂੰ।
ਚੱਲ ਖੜੀ ਹੋ, ਚੱਲੀਏ ਘਰ ਨੂੰ, ਬਹੁਤ ਕੁਛ ਹੋ ਗਿਆ ਹੁਣ।
ਇੱਕ ਮਿੰਟ ਜੀ।
ਹੁਣ ਕੀ ਨਵਾਂ ਇਹਨੇ ਚੰਦ ਚੜਾਉਣਾ?
ਬਹਿ ਜਾ ਪ੍ਰਾਹੁਣਿਆ। ਕੋਈ ਨਹੀਂ, ਚੰਗੀ ਗੱਲ ਹੈ ਪੁੱਤ, ਜੇ ਤੂੰ ਆ ਗਿਆ ਨਾ ਸਾਡਾ ਘਰ ਮੁੜ ਕੇ ਵਸ ਗਿਆ, ਨਹੀਂ ਤਾਂ ਪੱਟੀ ਮੇਜ਼ ਕਰਤੀ ਸੀ ਇਹਨੇ।
ਨਹੀਂ ਬਾਪੂ ਜੀ, ਕਦੇ ਵਾਸਤੇ ਕੋਈ ਉਨੀ ਕੀ ਗੱਲ ਹੁੰਦੀ ਹੈ ਨਾ, ਤੁਸੀਂ ਵੀ ਇਹਨੂੰ ਘੂਰਿਆ ਕਰੋ, ਮੈਨੂੰ ਵੀ ਦੱਸੋ। ਆਪਾਂ ਰਿਸ਼ਤੇਦਾਰੀ ਥੋੜਾ ਖਰਾਬ ਕਰਨੀ ਆ।
ਠੀਕ ਹੈ ਪੁੱਤ, ਸ਼ਾਬਾਸ਼ ਏ, ਚੰਗਾ ਪ੍ਰਾਹੁਣਾ ਮਿਲਿਆ।
ਬਾਪੂ ਜੀ,
ਹਾਂ।
ਪਤਾ ਨਹੀਂ ਚਾਹ ਰੱਖੀ ਵੀ ਹੋਊ ਕਿ ਨਾ, ਆਪ ਨੂੰ ਬਣਾ ਕੇ ਪੀਣੀ ਪਊ। ਹੈਗੀ ਆ ਘੁੱਟ ਕੁ ਚਾਹ ਗਲਾਸ। ਪੈਸੇ ਤਾਂ ਇੱਥੇ ਹੀ ਭੁੱਲ ਗਈ। ਹਾਂ, ਨੀ ਇਹਨਾਂ ਨੂੰ ਕਦਰ ਕੁਦਰ ਪੈਸਿਆਂ ਦੀ। ਹਾਂ, ਬਾਪੂ ਕਹਿੰਦਾ ਮੇਰੀ ਨੂੰਹ ਤਾਂ ਸਿਆਣੀਆਂ ਬਾਹਲੀ ਐ, ਚੀਜ਼ ਸਾਂਭ ਕੇ ਰੱਖਦੀ ਐ, ਨੂੰਹ ਨੂੰ ਕਦਰ ਹੀ ਹੈ ਨਹੀਂ। ਮੈਂ ਕਹਿੰਦੀ ਆ ਕਰਾ ਦਿੰਨੀ ਆ ਫਿਰ ਕਦਰ ਇਹਨੂੰ ਪੈਸਿਆਂ ਦੀ, ਇਹਨੂੰ ਵੀ ਪਤਾ ਲੱਗ ਜੂ ਵੀ ਪੈਸੇ ਰੱਖੀ ਦੇ ਕਿਵੇਂ ਐ ਤੇ ਸਾਂਭੀ ਦੇ ਕਿਵੇਂ ਐ। ਚੱਲ ਮਣਾ, ਚਾਹ ਤਾਂ ਬਾਅਦ ਚ ਹੀ ਪੀਊਂ, ਪਹਿਲਾਂ ਪੈਸੇ ਦੀ ਕਦਰ ਕਰਾ ਲਵਾਂ। ਹਾਂ, ਜਿਹੜਾ ਪਚਵੰਜਾ ਹਜ਼ਾਰ ਰੁਪਇਆ ਉਹਤੇ ਚੱਕਿਆ ਗਿਆ ਸੀ ਨਾ, ਉਹ ਮੈਂ ਹੀ ਚੱਕਿਆ ਸੀ, ਤਾਂ ਕਿ ਤੁਸੀਂ ਭਾਬੀ ਨੂੰ ਗਲਤ ਸਮਝੋ। ਇਹ ਤੁਹਾਡੀ ਅਮਾਨਤ ਹੈ ਤੇ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ।
ਲੱਖ ਦੀ ਲਾਹਨਤ ਆ, ਤੂੰ ਇੰਨਾ ਵੀ ਗਿਰ ਸਕਦੀ ਆ, ਮੈਂ ਸੋਚ ਵੀ ਨਹੀਂ ਸਕਦਾ। ਤੂੰ ਆਪਣਾ ਪਰਿਵਾਰ ਲਈ ਇਹ ਇੰਨਾ ਮਾੜਾ ਤੇ ਇੰਨਾ ਗੰਦੀ ਸੋਚ ਰੱਖੀ।
ਮੈਨੂੰ ਤੁਸੀਂ ਵੀ ਵੀਰੇ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਂ ਆਪਣੇ ਸਵਾਰਥ ਵਿੱਚ ਇੰਨੀ ਮਤਲਬੀ ਹੋ ਗਈ ਵੀ ਮੈਂ ਤੁਹਾਡਾ ਘਰ ਵੀ ਨਹੀਂ ਦੇਖਿਆ ਵੀ ਤੁਹਾਡਾ ਘਰ ਖਰਾਬ ਹੁੰਦਾ।
ਪਿੰਕੀ, ਮੈਨੂੰ ਆਪਣੇ ਆਪ ਤੇ ਸ਼ਰਮਿੰਦਗੀ ਆਉਂਦੀ ਆ ਵੀ ਮੈਂ ਅਣਜਾਣੇ ਦੇ ਵਿੱਚ ਤੇਰੇ ਨਾਲ ਤੇਰੇ ਹਰ ਕੰਮ ਦੇ ਵਿੱਚ ਮੈਂ ਸਾਥ ਦਿੱਤਾ। ਮੈਂ ਕੁਲਦੀਪ ਨੂੰ ਮਾੜਾ ਕਹਿੰਦਾ ਰਿਹਾ ਤੇਰੇ ਪਿੱਛੇ ਲੱਗ ਕੇ। ਮੈਨੂੰ ਵੀ ਅੱਜ ਆਪਣੇ ਆਪ ਤੇ ਸ਼ਰਮ ਆ ਰਹੀ ਆ।
ਕਦੇ ਵੀ ਪਰਿਵਾਰ ਦੇ ਵਿੱਚ ਇਦਾਂ ਦਾ ਕੰਮ ਨਾ ਕਰੋ ਜਿਹੜਾ ਕਿ ਤੁਸੀਂ ਸਾਰਿਆਂ ਦੀ ਨਜ਼ਰਾਂ ਦੇ ਵਿੱਚੋਂ ਗਿਰ ਜਾਓ। ਮੁੜ ਕੇ ਵਿਸ਼ਵਾਸ ਬਣਾਉਣ ਦੇ ਲਈ ਸਾਰੀ ਜ਼ਿੰਦਗੀ ਟੱਪ ਜਾਂਦੀ ਆ।
ਚੱਲ ਕੋਈ ਨਹੀਂ, ਇਹ ਘਰ ਦੀ ਗੱਲ ਹੁਣ ਘਰ 'ਚ ਹੀ ਰੱਖੋ, ਬਾਹਰ ਨਾ ਕੱਢਿਓ।
ਬਾਪੂ ਜੀ, ਵੀਰੇ, ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ।
ਬਸ ਪੁੱਤ, ਮਾਫੀ ਹੈ, ਕੋਈ ਨਹੀਂ।
ਚਲੋ ਜੀ, ਚੱਲੀਏ।
ਚੱਲ ਬਾਪੂ, ਉਹ ਤਾਂ ਹੁਣ ਆਪਦਾ ਘਰ ਵਸਾਉਣ ਚੱਲੇ, ਮੈਂ ਵੀ ਆਪਦਾ ਘਰ ਵਸਾ ਲਾਂ।
ਹਾਂ,
ਮੈਂ ਕੁਲਦੀਪ ਨੂੰ ਲੈਣ ਚੱਲਿਆ ਸੀਗਾ।
ਠੀਕ ਹੈ ਪੁੱਤ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਤੇਰਾ, ਮੇਰਾ ਦੁਬਾਰੇ ਘਰ ਵਸਣ ਲੱਗਿਆ। ਸ਼ੁਕਰ ਹੈ ਪ੍ਰਮਾਤਮਾ, ਸ਼ੁਕਰ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਜਿਵੇਂ ਤੁਸੀਂ ਸਾਡੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਇਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਤੇ ਕਮੈਂਟ ਕਰਨ ਨਾਲ ਸਾਡੀ ਟੀਮ ਨੂੰ ਬਹੁਤ ਹੌਸਲਾ ਮਿਲਦਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤਿਆਰ ਕਰਦੇ ਵੀਡੀਓ। ਜਿਹੜੇ ਵੀਰ ਸਾਨੂੰ ਹਰ ਇੱਕ ਵੀਡੀਓ ਦੇ ਵਿੱਚ ਬਹੁਤ ਸੋਹਣੇ ਕਮੈਂਟ ਕਰਦੇ ਆ, ਅਸੀਂ ਉਹਨਾਂ ਦੇ ਕੁਝ ਦੇ ਨਾਮ ਬੋਲਣ ਲੱਗੇ ਆ, ਉਹ ਨਾਮ ਸੁਣੋ ਜੀ।
ਪਹਿਲੇ ਦਸ ਨੇ ਤੇ ਇਹ ਪਹਿਲਾਂ ਵੀ ਸਾਡੀਆਂ ਵੀਡੀਓ ਤੇ ਕਮੈਂਟ ਕਰਦੇ ਹੁੰਦੇ ਨੇ। ਪਹਿਲਾ ਨਾਮ ਹੈ ਗਿੱਲ ਲੈਂਬਰ, ਇਹ ਪਹਿਲਾਂ ਵੀ ਕਮੈਂਟ ਕਰਦੇ ਨੇ। ਜਸਵੀਰ ਸਿੰਘ ਗਿੱਲ, ਅਭਿਸ਼ੇਕ ਲੈਂਬਰ ਤੇ ਉਸ ਤੋਂ ਬਾਅਦ ਪ੍ਰਵੇਸ਼ ਪ੍ਰਵੇਸ਼ ਸ਼ਾਹ ਪਾਕਿਸਤਾਨ ਤੋਂ। ਇਹ ਪਹਿਲਾਂ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ, ਸਾਡੀ ਸਾਰੀ ਵੀਡੀਓ ਧਿਆਨ ਨਾਲ ਦੇਖਦੇ ਨੇ ਤੇ thank you so much.
ਇਹਨਾਂ ਦਾ ਤਾਂ ਮੈਂ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪਾਕਿਸਤਾਨ ਤੋਂ ਜਿਹੜੇ ਵੀਰ ਨੇ।
ਉਹ ਤੋਂ ਬਾਅਦ ਹੈਗਾ ਅਹ ਜਸਵਿੰਦਰ ਜਸਵਿੰਦਰ ਕੌਰ, ਇਹ ਵੀ ਪਹਿਲਾਂ ਬਹੁਤ ਸਾਰੇ ਕਮੈਂਟ ਕਰਦੇ ਰਹੇ ਨੇ, ਹੁਣ ਵੀ ਬਹੁਤ ਸੋਹਣੇ ਕਮੈਂਟ ਕਰਦੇ ਨੇ।
ਹਰ ਇੱਕ ਵੀਡੀਓ ਤੇ ਇਹਨਾਂ ਦੇ ਬਾਰ-ਬਾਰ ਕਮੈਂਟ ਆਉਂਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਹਨਾਂ ਦੇ ਕਮੈਂਟ ਦੇਖ ਕੇ।
ਤੇ ਹਰਬੰਸ ਸਿੰਘ, ਮੋਹਿੰਦਰਪਾਲ ਸਿੰਘ, ਇਹ ਵੀ ਬਹੁਤ ਸਾਰੇ ਕਮੈਂਟ ਕਰਦੇ ਨੇ। ਤੇ
ਹਾਂ, ਇਹਨਾਂ ਦੇ ਪਿਛਲੀਆਂ ਵੀਡੀਓ 'ਚ ਵੀ ਬਹੁਤ ਕਮੈਂਟ ਆਉਂਦੇ ਨੇਗੇ, ਬਹੁਤ ਸੋਹਣੇ ਨੇ।
ਹਾਂਜੀ ਹਾਂਜੀ ਨੀਤੂ ਗੋਲਡ, ਸ਼ਿਵਰਾਜ ਸਿੰਘ ਤੇ ਉਸ ਤੋਂ ਬਾਅਦ ਹੁਸੈਨ ਸਿੰਘ ਸਿੱਧੂ। Thank you so much.
ਬਹੁਤ ਬਹੁਤ ਧੰਨਵਾਦ ਵੀਰੇ ਸਾਰਿਆਂ ਨੇ ਸਾਨੂੰ ਕਮੈਂਟ ਕਰਕੇ ਸਾਨੂੰ ਹੌਸਲਾ ਦੇਣ ਲਈ। ਇਸੇ ਤਰ੍ਹਾਂ ਹੀ ਸਾਨੂੰ ਕਮੈਂਟ ਕਰਕੇ ਹੌਸਲਾ ਦਿੰਦੇ ਰਿਹਾ ਕਰੋ।
ਤੇ ਵੱਧ ਤੋਂ ਵੱਧ ਕਮੈਂਟ ਕਰਕੇ ਸਾਨੂੰ ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ ਤੇ ਅਸੀਂ ਜਿਹੜੇ ਪਹਿਲੇ ਦਸ ਕਮੈਂਟ ਹੋਇਆ ਕਰਨਗੇ, ਅਸੀਂ ਜ਼ਰੂਰ ਬੋਲਿਆ ਕਰਾਂਗੇ। ਪਹਿਲੇ ਦਸ ਕਮੈਂਟ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਪੂਰੇ ਧਿਆਨ ਨਾਲ ਦੇਖਿਆ ਕਰੋ ਤੇ ਜਿਹੜੇ ਜਿਹਦੀ ਐਕਟਿੰਗ, ਜਿਹੜਾ ਤੁਹਾਨੂੰ ਸੀਨ ਜ਼ਿਆਦਾ ਪਸੰਦ ਹੁੰਦਾ ਹੈ, ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਵੀ ਤੁਹਾਨੂੰ ਕਿਹੜਾ ਸੀਨ ਸਭ ਤੋਂ ਜ਼ਿਆਦਾ ਵਧੀਆ ਲੱਗਿਆ। Thank you so much, ਐਦਾਂ ਹੀ ਸਪੋਰਟ ਕਰਦੇ ਰਹੋ। ਧੰਨਵਾਦ।
ਧੰਨਵਾਦ।